ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰ ਗੱਦੀ ਤੇ ਬਿਰਾਜਮਾਨ, ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੇ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਬਾਣੀ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਆਪਾਂ ਬਚ ਜਾਈਏ। ਨਾਲ ਦੇ ਨਾਲ ਜਮਾਂ ਦੀ ਮਾਰ ਤੋਂ ਵੀ ਬਚ ਜਾਈਏ। ਔਰ ਜਿਹੜਾ ਅਸੀਂ ਸੁਣਦੇ ਦੇਖਦੇ ਆ ਰਹੇ ਹਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦਾ ਜੋ ਜਨਮ ਤੇ ਮਰਨ ਦਾ ਦੁੱਖ ਹੈ ਉਹ ਤੋਂ ਵੀ ਆਪਾਂ ਬਚ ਜਾਈਏ, ਮੁਕਤ ਹੋ ਜਾਈਏ। ਔਰ ਇਹ ਏਡਾ ਵੱਡਾ ਕਾਰਜ ਜਿਹੜਾ ਹੈ ਜੰਮਣ ਮਰਨ ਦੇ ਦੁੱਖ ਸਹਾਰਨ ਵਾਲਾ, ਇਹ ਬਹੁਤ ਚਿਰਾਂ ਤੋਂ ਸਾਡੇ ਮਗਰ ਲੱਗਾ ਹੈ, ਕਈਆਂ ਯੁੱਗਾਂ ਤੋਂ ਕਹਿ ਲਈਏ।
ਹੁਣ ਇਹ ਘਰ ਜਿਹੜਾ ਹੈ ਤੇ ਇੰਨਾ ਸੁਖੀ ਸੁੱਖ ਸੌਖਾ ਹੋਣ ਵਾਲਾ ਨਹੀਂ ਹੈ, ਇੰਨਾ ਸੌਖਾ ਹੋਣ ਵਾਲਾ ਨਹੀਂ ਹੈ। ਮੈਂ ਕਹਿੰਦਾ ਜੇ ਸਾਡਾ ਸਾਰਾ ਜਨਮ ਵੀ ਲੱਗ ਜੇ ਨਾ ਇਸ ਕੰਮ ਤੇ, ਸਾਰਾ ਜਨਮ ਵੀ ਲੱਗ ਜੇ ਇਸ ਕੰਮ ਤੇ, ਤਾਂ ਵੀ ਬਹੁਤ ਸਸਤਾ ਸੌਦਾ ਹੈ। ਤੇ ਜਨਮ ਦੀ ਗੱਲ ਤਾਂ ਬਹੁਤ ਦੂਰ ਰਹਿ ਗਈ, ਸਾਡੇ ਕੋਲ ਤਾਂ ਕੁਛ ਮਿੰਟ ਪਲ ਵੀ ਨਹੀਂ ਕੱਢੇ ਜਾਂਦੇ। ਤੇ ਅਸ ਆਸ ਕਰੀਏ ਅਸੀਂ ਵੀ ਅਸੀਂ ਮੁਕਤ ਹੋ ਜਾਵਾਂਗੇ, ਦੁੱਖਾਂ ਕਲੇਸ਼ਾਂ ਰੋਗਾਂ ਸੋਗਾਂ ਤੋਂ ਬਚ ਜਾਵਾਂਗੇ, ਇਹ ਸਾਡੀ ਆਸ ਹੀ ਫਿਰ ਸੋਚਣਾ ਵੀ ਸਾਡੇ ਵਾਸਤੇ ਬੜੀ ਚੰਗੀ ਗੱਲ ਨਹੀਂ, ਕਿਉਂ ਕਰਮ ਹੀ ਨਹੀਂ ਕੋਈ ਇਹੋ ਜਿਹਾ ਚੰਗਾ ਕੀਤਾ, ਭਲਾ ਹੀ ਨਹੀਂ ਕਰ ਸਕੇ ਕਿਸੇ ਦਾ, ਤੇ ਫਿਰ ਕਾਹਦੀ ਆਸ ਰੱਖਾਂਗੇ ਅਸੀਂ? ਹੁਣ ਇੱਕ ਵਿਚਾਰ ਬਹੁਤ ਵਧੀਆ ਪਿਆਰਿਓ, ਜੋ ਆਪਾਂ ਕਈਆਂ ਦਿਨਾਂ ਤੋਂ ਆਰੰਭ ਕੀਤੀ ਕਿ ਧੰਨ ਗੁਰੂ ਨਾਨਕ ਸਾਹਿਬ ਨੇ ਸਾਨੂੰ ਦੇਹੀ ਤੋਂ ਮੁਕਤ ਕਰਾਉਣ ਦਾ ਯਤਨ ਕੀਤਾ। ਯਤਨ ਕੀਤਾ ਉਹਨਾਂ ਆਪਣੇ ਵੱਲੋਂ ਵੀ ਇਹ ਦੇਹੀ ਦੇ ਸੰਬੰਧ ਨਾਲ ਟੁੱਟ ਜਾਣ, ਦੇਹੀ ਦਾ ਮੋਹ ਖਤਮ ਹੋ ਜਾਵੇ। ਉਹਨਾਂ ਦੇ ਯਤਨ ਕਰਨ ਤੇ ਵੀ ਕੁਝ ਭਾਗਾਂ ਵਾਲੇ ਜੀਵਾਂ ਨੇ ਸਤਿਗੁਰਾਂ ਦੀ ਗੱਲ ਮੰਨ ਕੇ ਤਾਂ ਆਪਣਾ ਜੀਵਨ ਸਫਲ ਕਰ ਲਿਆ। ਬਾਕੀ ਜਿਹੜੇ ਸਾਡੇ ਵਰਗੇ ਬੇਪਰਵਾਹ ਸੀ, ਬੇਸਮਝ ਸੀਗੇ, ਉਹ ਰਹਿ ਗਏ। ਆਪਾਂ ਇਹ ਗੱਲ ਆਰੰਭ ਕੀਤੀ ਸੀ ਸੁਲਤਾਨਪੁਰ ਲੋਧੀ ਤੋਂ ਵੀ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਜਦੋਂ ਇਹਨਾਂ ਨਾਲ ਲੋਕ ਈਰਖਾ ਕਰਨ ਲੱਗੇ ਨਾ, ਦੇਖੋ ਫਿਰ ਈਰਖਾ ਇੱਕ ਇਹੋ ਜਿਹਾ ਰੋਗ ਆ, ਸੱਚ ਜਾਣਿਓ, ਜਿਹੜਾ ਗੁਰੂਆਂ ਪੀਰਾਂ ਨੂੰ ਵੀ ਨਹੀਂ ਬਖਸ਼ਦਾ, ਜਿਹੜਾ ਗੁਰੂਆਂ ਪੀਰਾਂ ਨੂੰ। ਹੁਣ ਖੁਦ ਖੁਦਾ ਸੀ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਖੁਦ ਖੁਦਾ, ਲੋਕਾਂ ਨੇ ਇਹਨਾਂ ਨੂੰ ਈਰਖਾ ਕੀਤੀ। ਮੋਦੀ ਖਾਨਾ ਲੁਟਾਈ ਰਿਹਾ, ਮੋਦੀ ਖਾਨਾ ਲੁਟਾਈ ਜਾ ਰਿਹਾ।
ਅਖੀਰ ਪਾਤਸ਼ਾਹ ਨੇ ਕਿਹਾ ਵੀ ਜਿੱਥੇ ਰਹਿਣ ਵਾਲੇ ਨਾ, ਉਹਨਾਂ ਨੂੰ ਉੱਥੇ ਹੀ ਰੱਖ ਦੇਣਾ ਚਾਹੀਦਾ। ਆਪ ਰੋਜ਼ ਦੀ ਤਰ੍ਹਾਂ ਇਸ਼ਨਾਨ ਕਰਨ ਗਏ ਅੱਜ ਮੀਂਹ ਨਦੀ ਵਿੱਚ, ਐਸੀ ਚੁੱਭੀ ਮਾਰੀ ਦੁਨੀਆ ਦੀ ਨਜ਼ਰਾਂ ਤੋਂ ਅਲੋਪ ਹੋ ਗਈ। ਦੋ ਦਿਨ ਲੱਭਦੇ ਰਹੇ, ਦੋ ਦਿਨ ਪਾਣੀ ਵਿੱਚੋਂ ਲੱਭਦੇ ਰਹੇ ਧੰਨ ਗੁਰੂ ਨਾਨਕ ਸਾਹਿਬ ਇੱਥੇ ਚੁੱਭੀ ਮਾਰੀ ਸੀ, ਮੁੜ ਕੇ ਬਾਹਰ ਨਹੀਂ ਨਿਕਲੇ। ਬਹੁਤ ਯਤਨ ਕੀਤੇ, ਤਰ੍ਹਾਂ ਤਰ੍ਹਾਂ ਦੇ ਯਤਨ ਕੀਤੇ, ਪਰ ਧੰਨ ਗੁਰੂ ਨਾਨਕ ਸਾਹਿਬ ਜੀ ਪਾਣੀ ਵਿੱਚ ਹੁੰਦੇ ਤਾਂ ਹੀ ਮਿਲਦੇ ਨਾ। ਪਾਣੀ ਦਾ ਚੱਪਾ ਚੱਪਾ ਛਾਣ ਮਾਰਿਆ, ਪਰ ਗੁਰੂ ਨਾਨਕ ਸਾਹਿਬ ਨਹੀਂ ਮਿਲੇ। ਮਿਲਦੇ ਤਾਂ ਜੇ ਪਾਣੀ ਵਿੱਚ ਹੁੰਦੇ ਤਾਂ। ਫਿਰ ਕਿੱਥੇ ਗਏ? ਧੰਨ ਗੁਰੂ ਨਾਨਕ ਸਾਹਿਬ ਜੀ ਖੁਦ ਖੁਦਾ ਆਪਦੇ ਮੂਲ ਸਥਾਨ ਤੇ ਚਲੇ ਗਏ, ਨਿਰੰਕਾਰ ਦੇ ਕੋਲ ਚਲੇ ਗਏ। ਹਾਲ ਚਾਲ ਪੁੱਛਿਆ, ਨਾਨਕ ਦੁਨੀਆ ਦੀ ਗੱਲ ਸੁਣਾ ਕੋਈ। ਹੁਣ ਕੀ ਖੁਦ ਖੁਦਾ ਰਾਮ ਅੱਲਾ ਵਾਹਿਗੁਰੂ ਜਿਹਨੇ ਦੁਨੀਆ ਬਣਾਈ ਆ, ਉਹ ਨਹੀਂ ਸੀ ਜਾਣਦਾ ਦੁਨੀਆ ਬਾਰੇ ਵੀ ਦੁਨੀਆ ਕੀ ਕਰ ਰਹੀ ਹੈ। ਉਹ ਤਾਂ ਧੰਨ ਗੁਰੂ ਨਾਨਕ ਸਾਹਿਬ ਨੂੰ ਪੁੱਛਣਾ ਚਾਹੁੰਦੇ ਸੀ ਵੀ ਤੈਨੂੰ ਭੇਜਿਆ ਸੀਗਾ, ਤੈਨੂੰ ਭੇਜਿਆ ਸੀ ਕਿ ਲੋਕਾਂ ਦਾ ਭਲਾ ਕਰਨਾ ਤੇ ਭਲਾ ਹੋਣਾ ਦੇਹ ਤੋਂ ਦੂਰ ਹੋ ਕੇ, ਦੇਹ ਦੇ ਨਾਲ ਚੰਬੜ ਕੇ ਨਹੀਂ ਭਲਾ ਹੋਣਾ। ਜਿੰਨਾ ਚਿਰ ਅਸੀਂ ਦੇਹ ਦੇ ਨਾਲ ਜੁੜੇ ਰਵਾਂਗੇ, ਸੱਚ ਜਾਣਿਓ ਪਿਆਰਿਓ, ਓਨਾ ਚਿਰ ਸਾਡਾ ਭਲਾ ਹੋ ਹੀ ਨਹੀਂ ਸਕਦਾ, ਕਦੇ ਵੀ ਨਹੀਂ ਹੋ ਸਕਦਾ। ਨਾ ਹੋਇਆ ਕਿਦਾ ਕਿਸੇ ਦਾ, ਜਿਨ ਜਿਹੜਾ ਵੀ ਦੇਹ ਦੇ ਨਾਲ ਜੁੜਿਆ ਨਾ, ਉਹਦਾ ਭਲਾ ਹੋ ਹੀ ਨਹੀਂ ਸਕਦਾ, ਕਦੇ ਵੀ ਨਹੀਂ ਹੋ ਸਕਦਾ। ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਜੀ ਮੈਂ ਆਪਣਾ ਕੰਮ ਸ਼ੁਰੂ ਤਾਂ ਕਰਦਾ ਜੇ ਉਸ ਦੇ ਰੀਤੀਆਂ ਰਿਵਾਜਾਂ ਤੋਂ ਬਾਹਰ ਹੁੰਦਾ ਤਾਂ, ਸੰਸਾਰ ਤੋਂ ਬਾਹਰ ਹੁੰਦਾ ਤਾਂ। ਪੁੱਛਿਆ ਕਿਵੇਂ? ਕਹਿੰਦੇ ਉਹ ਤਾਂ ਸਾਰੇ ਗੁਰੂ ਚੇਲੇ ਦਾ ਉੱਥੇ ਬੋਲਬਾਲਾ ਬਹੁਤ ਜ਼ਿਆਦਾ ਹੈ, ਹੁਣ ਮੈਂ ਕਿਹਨੂੰ ਗੁਰੂ ਬਣਾਵਾਂ? ਤੁਸੀਂ ਸਾਰੀਆਂ ਪਾਵਰਾਂ, ਸਾਰੀਆਂ ਸ਼ਕਤੀਆਂ, ਤਾਕਤਾਂ ਦੇ ਕੇ ਮੈਨੂੰ ਆਪਣਾ ਸਾਕਸ਼ਾਤ ਰੂਪ ਦੇ ਕੇ ਭੇਜਿਆ, ਤੇ ਦੱਸੋ ਫਿਰ ਮੈਂ ਗੁਰੂ ਕਿਹਨੂੰ ਬਣਾਵਾਂ? ਦੇਹ ਨਾਲ ਸਾਰੇ ਜੁੜੇ ਆ। ਇਹ ਅਕਾਲ ਪੁਰਖ ਕਹਿਣ ਲੱਗਾ, ਖੁਦ ਖੁਦਾ ਕਹਿਣ ਲੱਗਾ, ਦੇਹ ਨਾਲ ਸਾਰੇ ਜੁੜੇ ਆ, ਤੈਨੂੰ ਨਾਨਕ ਇਸ ਕਰਕੇ ਭੇਜਿਆ ਕਿ ਦੇਹ ਨਾਲੋਂ ਤੋੜ, ਦੇਹ ਸਭ ਦੇ ਨਾਸ਼ ਹੋਣ ਵਾਲੀ, ਦੇਹ ਸਭ ਦੇ ਨਾਸ਼ ਹੋਣ ਵਾਲੀ, ਦੇਹ ਨੂੰ ਤੋੜ। ਫਿਰ ਇੱਕ ਨਵੀਂ ਦੇਹ ਦੱਸੀ ਪਿਆਰੋ, ਨਵੀਂ ਮੂਰਤ ਦੱਸੀ। ਉਹ ਕੀ ਸੀ? ਧੰਨ ਉਸ ਖੁਦ ਖੁਦਾ ਨੇ ਧੰਨ ਗੁਰੂ ਨਾਨਕ ਸਾਹਿਬ ਨੂੰ ਫਿਰ ਸ਼ਬਦ ਰੂਪੀ ਤਨ ਦਿੱਤਾ, ਸ਼ਬਦ ਰੂਪੀ ਤਨ ਦਿੱਤਾ। ਦੋ ਪੱਖ ਹੈ ਸੰਸਾਰ ਦੇ ਪਿਆਰਿਓ, ਜੇ ਅਸੀਂ ਅੱਖਰਾਂ ਨਾਲ ਲਿਖਾਂਗੇ ਤੇ ਤ- ਤਨ ਹੈ, ਅੱਖਰਾਂ ਨਾਲ ਲਿਖਾਂਗੇ ਤੇ ਤਨ ਹੈ, ਜੇ ਅੱਖਰਾਂ ਨਾਲ ਨਾ ਲਿਖਾਂਗੇ ਨਾ ਤੇ ਉਹੀ ਸ਼ਬਦ ਹੈ, ਉਹ ਨਿਰੰਕਾਰ ਹੈ, ਉਹੀ ਸ਼ਬਦ ਨਿਰੰਕਾਰ ਹੈ, ਜਿਹਨੂੰ ਅਸੀਂ ਕਹਿੰਦੇ ਰੂਪ ਨਾ ਰੰਗ ਨਾ ਰੇਖ ਕੇ ਤ੍ਰੈ ਗੁਣ ਤੇ ਪ੍ਰਭਿੰਨ, ਵੀ ਉਸ ਅਕਾਲ ਪੁਰਖ ਰਾਮ ਰਾਮ ਅੱਲਾ ਖੁਦਾ ਦਾ ਕੋਈ ਰੂਪ ਨਹੀਂ, ਰੰਗ ਨਹੀਂ, ਕੋਈ ਰੇਖ ਨਹੀਂ, ਕੋਈ ਭੇਖ ਨਹੀਂ। ਇਹ ਗੱਲ ਅਸੀਂ ਪੜ੍ਹਦੇ ਹਾਂ, ਸੁਣਦੇ ਹਾਂ। ਹੁਣ ਸ਼ਬਦ ਦਾ ਜੇ ਅੱਖਰਾਂ ਲਿਖਿਆ ਨਾ ਜਾਵੇ ਤਾਂ ਦੱਸੋ ਕਿਹੜਾ ਰੂਪ ਹੈ ਇਹਦਾ ਸ਼ਬਦ? ਆਪਾਂ ਗੱਲਾਂ ਕਰ ਰਹੇ ਹਾਂ, ਵਿਚਾਰ ਕਰ ਰਹੇ ਹਾਂ ਧੰਨ ਗੁਰੂ ਨਾਨਕ ਸਾਹਿਬ ਦੇ ਪਾਵਨ ਜੀਵਨ ਦੀ, ਦੱਸੋ ਇਹਦਾ ਕੀ ਰੂਪ ਆ? ਹੈ ਕੋਈ ਇਹਦਾ ਰੂਪ? ਸ਼ਬਦ ਦਾ ਕੋਈ ਰੂਪ ਨਹੀਂ ਹੈ। ਹਾਂ, ਜਦੋਂ ਵਰਤਣਾ ਹੈ, ਜਦੋਂ ਵਰਤਣਾ ਹੈ ਨਾ, ਉਦੋਂ ਰੂਪ ਬਣਾਉਣਾ ਪੈਂਦਾ ਹੈ, ਉਦੋਂ ਰੂਪ ਬਣਾਉਣਾ ਪੈਂਦਾ ਹੈ। ਥੋੜ੍ਹੀ ਜਿਹੀ ਉਦਾਹਰਨ ਪਹਿਲਾਂ ਦੇ ਦੇਵਾਂ ਮੈਂ।
ਇੱਕ ਬੋਰਡ ਤੇ ਇੱਕ ਬੰਦੇ ਨੇ ਲਿਖ ਦਿੱਤਾ ਵੀ ਇੱਥੇ ਸ਼ਰਾਬ ਪੀ ਕੇ ਆਉਣਾ ਮਨਾ ਹੈ, ਜਾਂ ਇੱਥੇ ਜੁੱਤੀਆਂ ਲਾਉਣੀਆਂ ਮਨਾ ਹੈ, ਜਾਂ ਇੱਥੇ ਗੱਡੀਆਂ ਖਿਲਾਰ ਖਿਲਾਰਨੀਆਂ ਮਨਾ ਹੈ। ਉਹ ਕਿਵੇਂ ਕਹੂਗਾ? ਇੱਕ ਬੋਰਡ ਤੇ ਲਿਖੂਗਾ ਉਹ, ਜਾਂ ਕੰਧ ਤੇ ਦੀਵਾਰ ਤੇ ਲਿਖੂਗਾ ਵੀ ਇੱਥੇ ਜੁੱਤੀਆਂ ਲਾਉਣੀਆਂ ਮਨਾ ਮਨਾ ਬਈ। ਉਹਨੂੰ ਕੋਈ ਪੁੱਛ ਲਵੇ ਵੀ ਆਪੇ ਤੂੰ ਕਹਿੰਦਾ ਵੀ ਸ਼ਬਦ ਦੀ ਵਰਤੋਂ ਨਹੀਂ ਕਰਨੀ, ਦੇ ਨਹੀਂ, ਦੂਜੇ ਬੰਨੇ ਤੂੰ ਆਪ ਹੀ ਲਿਖੀ ਜਾਣ ਡਿਆ, ਆਕਾਰ ਦੇ ਰਿਹਾ। ਇੱਕ ਬੰਨੇ ਤੂੰ ਕਹਿ ਰਿਹਾ ਵੀ ਆਕਾਰ ਤੋਂ ਹਟੋ, ਦੂਜੇ ਬੰਨੇ ਤੂੰ ਆਕਾਰ ਲਿਖ ਰਿਹਾ ਹੈ, ਸ਼ਬਦ ਲਿਖ ਰਿਹਾ ਹੈ। ਉਹ ਕਹਿੰਦੇ ਆਕਾਰ ਸਮਝਾਉਣ ਵਾਸਤੇ ਆਕਾਰ ਬਣਾਉਣਾ ਜ਼ਰੂਰੀ ਆ। ਜੇ ਮੈਂ ਸ਼ਬਦ ਦਾ ਆਕਾਰ ਨਾ ਬਣਾਉਂਦਾ, ਨਾ ਲਿਖਦਾ, ਤੇ ਕਿੱਦਾਂ ਸਮਝਾਇਆ ਜਾ ਸਕਦਾ ਸੀ? ਇਹ ਤੇ ਮੌਕੇ ਦਾ ਆਕਾਰ ਬਣਾਉਣਾ ਪੈਂਦਾ ਤੇ ਬਣਾਉਣਾ ਪਿਆ ਉਸ ਅਕਾਲ ਪੁਰਖ ਵਾਹਿਗੁਰੂ ਨੂੰ। ਗੁਰੂ ਨਾਨਕ ਸਾਹਿਬ ਦਾ ਆਕਾਰ ਬਣਾਇਆ, ਦੇਹ ਬਣਾਈ, ਪਰ ਗੁਰੂ ਨਾਨਕ ਸਾਹਿਬ ਨੇ ਕਿਤੇ ਨਹੀਂ ਕਿਹਾ ਵੀ ਮੇਰੀ ਦੇਹ ਨੂੰ ਪੂਜੋ, ਮੇਰੀ ਦੇਹ ਨੂੰ ਪੂਜੋ। ਉਹਨਾਂ ਕਹਾ ਸ਼ਬਦ ਗੁਰੂ, ਸ਼ਬਦ ਨੂੰ ਗੁਰੂ ਬਣਾ ਲਓ, ਜਿਹਦਾ ਰੂਪ ਨਹੀਂ ਹੈ। ਆਪਾਂ ਨੂੰ ਆਪ ਬੋਲ ਰਹੇ ਹਾਂ, ਇਹਦਾ ਕੀ ਰੂਪ ਹੈ? ਇਹਦਾ ਕੋਈ ਲਿਖਾਂਗੇ ਤੇ ਰੂਪ ਬਣੂਗਾ। ਸਮਝਾਉਣ ਵਾਸਤੇ ਰੂਪ ਦੀ ਜ਼ਰੂਰੀ ਆ, ਦੇਹ ਦੀ ਜ਼ਰੂਰੀ ਆ ਸਮਝਾਉਣ ਵਾਸਤੇ, ਲੇਕਿਨ ਦੇਹ ਨਾਸ ਹੋਣ ਵਾਲੀ ਆ, ਇਹ ਸੱਚ ਨਹੀਂ। ਫਿਰ ਸੱਚ ਕੀ ਸੀ? ਸੱਚ ਫਿਰ ਗੁਰੂ ਨਾਨਕ ਸਾਹਿਬ ਨੂੰ ਧੰਨ ਗੁਰੂ ਨਾਨਕ ਸਾਹਿਬ ਨੇ ਦਿੱਤਾ ਸੱਚ ਵੀ ਆਹ ਸੱਚ ਆ, ਇਹਦੇ ਬਾਰੇ ਸਮਝਾ ਜਾ ਕੇ। ਉਹ ਸੱਚ ਕੀ ਸੀ? ਤੁਸੀਂ ਰੋਜ਼ ਅੰਮ੍ਰਿਤ ਵੇਲੇ ਸੁਣਦੇ ਜੋ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸੱਚ ਜਾਣੋ ਪਿਆਰਿਓ, ਜੇ ਸਿੱਖ ਕੌਮ ਇਸ ਇਸ ਨੂੰ ਸਮਝ ਜਾਂਦੀ, ਇਸ ਗੱਲ ਨੂੰ, ਸਿੱਖ ਕੌਮ ਜੇ ਕਿਤੇ ਇਸ ਗੱਲ ਨੂੰ, ਗੁਰੂ ਨਾਨਕ ਦੀ ਥਿਊਰੀ ਨੂੰ, ਗੁਰੂ ਗੁਰੂ ਨਾਨਕ ਦੀ ਵਿਚਾਰ ਨੂੰ ਸਮਝ ਜਾਂਦੀ, ਅੱਜ ਦੁਨੀਆ ਦੇ ਉੱਤੇ ਸਿੱਖ ਹੀ ਸਿੱਖ ਹੁੰਦਾ, ਪਰ ਨਹੀਂ ਸਮਝ ਸਕਦੇ। ਦਾਅਵਾ ਕਰੀ ਜਾ ਰਹੇ ਨੇ ਸੁੱਕਾ, ਮੈਂ ਸਿੱਖ, ਮੈਂ ਸਿੱਖ, ਮੈਂ ਚੰਗਾ, ਸਭ ਤੋਂ ਮੈਂ ਚੰਗਾ। ਸਭ ਤੋਂ ਬੁਰਾ ਵੀ ਜਿਹੜਾ ਉਹ ਵੀ ਕਹਿੰਦਾ ਮੈਂ ਸਭ ਤੋਂ ਚੰਗਾ। ਜਿਹਨੂੰ ਸਿੱਖੀ ਦਾ ਪਤਾ ਹੀ ਨਹੀਂ, ਗਿਆਨ ਹੀ ਨਹੀਂ ਸਿੱਖੀ ਦਾ, ਸਿੱਖੀ ਸ਼ਬਦ ਕਿੱਥੋਂ ਆਈ, ਸਿੱਖ ਸ਼ਬਦ ਹੈ ਕੀ, ਉਹ ਵੀ ਕਹੀ ਜਾਂਦਾ ਮੈਂ ਸਿੱਖ ਹਾਂ। ਹੁਣ ਆਪਾਂ ਜੀ ਥੋੜ੍ਹੀ ਜਿਹੀ ਵਿਚਾਰ ਕਰ ਲਈਏ। ਸਰੀਰ ਨਹੀਂ ਹੈ, ਵਿਚਾਰ ਆ। ਹੁਣ ਸਰੀਰ ਦੱਸੋ, ਇੱਕ ਓੰਕਾਰ ਦਾ ਕੀ ਸਰੀਰ ਆ? ਇੱਕ ਓੰਕਾਰ ਦਾ ਕੀ ਸਰੀਰ ਆ? ਹੈ ਸਰੀਰ ਕੋਈ? ਸਤਨਾਮ, ਉਹਦਾ ਨਾਮ ਉਸ ਅਕਾਲ ਪੁਰਖ ਦਾ, ਵਾਹਿਗੁਰੂ ਦਾ ਸੱਚਾ ਕੀ ਉਹਦਾ ਆਕਾਰ ਹੈ? ਦੀਦਾ ਤੁਹਾਨੂੰ? ਉਹਦਾ ਕੋਈ ਆਕਾਰ ਨਹੀਂ ਹੈ, ਲੇਕਿਨ ਹੈ ਸੱਚ, ਉਹਦਾ ਨਾਮ ਵੀ ਸੱਚਾ ਹੈ। ਤੇ ਜਿਹਦਾ ਨਾਮ ਹੋਊਗਾ ਉਹਦਾ ਸਰੀਰ ਵੀ ਹੋਊਗਾ ਨਾ। ਜਿਹਦਾ ਨਾਮ ਹੋਊਗਾ ਉਹਦਾ ਸਰੀਰ ਵੀ ਤਾਂ ਹੋਣਾ ਚਾਹੀਦਾ ਨਾ। ਸਰੀਰ ਤੋਂ ਬਗੈਰ ਨਾਮ ਕਿਹਦਾ ਹੋ ਸਕਦਾ ਕਦੇ ਕਿਹਦਾ? ਜਿਹਦਾ ਕੁਝ ਆਕਾਰ ਹੀ ਨਹੀਂ, ਸਰੀਰ ਹੀ ਨਹੀਂ ਕੋਈ, ਉਹਦਾ ਸਰੀਰ ਕਿਵੇਂ ਹੋ ਸਕਦਾ ਹੈ? ਉਹਦਾ ਵਿਚਾਰ ਆ। ਇਹ ਹੁਣ ਵਿਚਾਰ ਸਾਡੇ ਸਮਝ ਆਊਗੀ ਤਾਂ ਹੀ ਹੈ ਨਾ ਵੀ ਉਸ ਅਕਾਲ ਪੁਰਖ ਵਾਹਿਗੁਰੂ ਰਾਮ ਅੱਲਾ ਖੁਦਾ ਜਿਹੜਾ ਹੈ, ਗੁਰੂ ਜਿਹੜਾ ਹੈ, ਉਹਦਾ ਕੋਈ ਸਰੀਰ ਨਹੀਂ। ਸਤਨਾਮ ਹੈ, ਉਹਦਾ ਨਾਮ ਸੱਚਾ ਹੈ। ਕਰਤਾ ਪੁਰਖ, ਦੁਨੀਆ ਸਾਰੀ ਨੂੰ ਸਾਜਣ ਵਾਲਾ ਉਹ ਆਪ ਖੁਦ ਖੁਦਾ ਹੈ। ਜਿਹੜਾ ਸਾਜ ਰਿਹਾ ਉਹ ਦਿਸਣਾ ਵੀ ਤੇ ਚਾਹੀਦਾ ਨਾ। ਇਹ ਆਕਾਰ ਨਹੀਂ ਹੈ, ਨਿਰੰਕਾਰ, ਨਿਰੰਕਾਰ ਦੀ ਵਿਚਾਰ ਹੈ। ਅਸੀਂ ਇਸ ਵਿਚਾਰ ਨੂੰ ਕਦੋਂ ਸਮਝਿਆ? ਨਿਰਭਉ ਹੈ, ਨਿਰਵੈਰ ਹੈ। ਨਿਰਭਉ ਉਹੀ ਹੋ ਸਕਦਾ ਜਿਹਦਾ ਆਕਾਰ ਹੋਊ, ਨਿਰਵੈਰ ਉਹੀ ਹੋ ਸਕਦਾ ਜਿਹਦਾ ਕਿਸੇ ਨਾਲ ਵੈਰ ਹੋ। ਵੈਰ ਕਿਹਦਾ ਕਰੂਗਾ ਉਹ? ਉਹ ਵੈਰ ਤੋਂ ਵੈਰ ਵੀ ਨਹੀਂ ਉਹਦੇ ਕੋਲ, ਉਹ ਨਿਰਭਉ, ਡਰ ਵੀ ਕਿਸੇ ਦਾ ਨਹੀਂ। ਇਹ ਵਿਚਾਰ ਹੈ ਨਾ, ਆਕਾਰ ਨਹੀਂ ਦੀਦਾ। ਅਜੂਨੀ ਸੈਭੰ ਕਿਹਨੇ ਦੇਖਿਆ ਵੀ ਰੱਬ ਦੁਨੀਆ ਵਿੱਚ ਆਉਂਦਾ ਹੈ? ਤੇ ਪਾਤਸ਼ਾਹ ਦੇ ਦੂਜੇ ਪਾਸੇ ਦੂਜਾ ਪੱਖ ਹੈ, ਪਾਤਸ਼ਾਹ ਕਹਿੰਦੇ ਵਿਚਾਰ ਵੱਲ ਜੁੜ, ਉਹ ਸਾਰਿਆਂ ਵਿੱਚ ਵਸ ਰਿਹਾ ਹੈ। ਜਿਹਦਾ ਆਕਾਰ ਹੀ ਨਹੀਂ ਕੋਈ, ਜਿਹਦੀ ਮੂਰਤ ਹੀ ਨਹੀਂ ਕੋਈ, ਉਹ ਵਸ ਵੀ ਸਾਰੀਆਂ ਮੂਰਤਾਂ ਵਿੱਚ ਰਿਹਾ ਹੈ। ਇਸ ਵਿਚਾਰ ਨੂੰ ਕਿਹਨੇ ਸਮਝਿਆ? ਅਸੀਂ ਕੋਈ ਨਹੀਂ, ਕੋਈ ਬੰਦਾ ਨਹੀਂ ਸਮਝ ਸਕੇ ਇਸ ਵਿਚਾਰ ਨੂੰ।
ਅਜੂਨੀ ਕਿਸੇ ਜੂਨੀ ਵਿੱਚ ਨਹੀਂ ਹੋ, ਕਿਸੇ ਜੂਨੀ ਵਿੱਚ ਨਹੀਂ, ਤੇ ਹੈ ਸਾਰੀ ਦੁਨੀਆ ਵਿੱਚ ਉਹ। ਸੂਖਮ ਤੋਂ ਸੂਖਮ ਤੋਂ ਸੂਖਸ਼ਮ ਤੇ ਅਸਥੂਲ ਤੋਂ ਅਸਥੂਲ ਵਿੱਚ ਆਪ ਬਿਰਾਜਮਾਨ ਹੋ, ਤੇ ਰੂਪ ਫਿਰ ਉਹਦਾ ਦਿਸਦਾ ਨਹੀਂ, ਫਿਰ ਉਹ ਵਿਚਾਰਨਾ ਪਊਗਾ ਨਾ। ਉਹਦਾ ਸੁਤੇ ਪ੍ਰਕਾਸ਼ ਹੁੰਦਾ ਏ ਉਸ ਅਕਾਲ ਪੁਰਖ ਦਾ, ਵਾਹਿਗੁਰੂ ਦਾ। ਉਹ ਪ੍ਰਕਾਸ਼ ਹੁੰਦਾ ਫਿਰ ਉਹ ਗਿਆਨ ਦਾ, ਉਹ ਅਸਥੂਲ ਰੂਪ ਵਿੱਚ ਉਹ ਗੁਰੂ ਸਮਝਾਉਂਦਾ ਏ, ਉਹ ਗੁਰੂ ਸਮਝਾਉਂਦਾ ਏ। ਜਿਹੜਾ ਆ ਆਪਾਂ ਸ਼ਬਦ ਬੋਲਿਆ ਮੂਲ ਮੰਤਰ, ਦੱਸੋ ਇਹਦਾ ਕੀ ਆਕਾਰ ਹੈ ਕੋਈ? ਇਹਦੀ ਵਿਚਾਰ ਕਰਨੀ ਪਊਗੀ। ਵਿਚਾਰ ਸਾਡੇ ਕੋਲ ਹੈ ਨਹੀਂ, ਸਾਡੇ ਕੋਲ ਤਾਂ ਲੜਾਈਆਂ ਤਕਰਾਰ ਹੈ। ਉਹ ਗਲਤ ਪੜ੍ਹਦਾ, ਉਹ ਸਹੀ ਪੜ੍ਹਦਾ, ਉਹ ਫਲਾਨਾ ਐ ਕਰਦਾ, ਫਲਾਨਾ ਜੋ ਕਰਦਾ, ਝਗੜੇ ਹੀ ਹੈ ਨਾ ਸਾਡੇ ਕੋਲ, ਖਾਮ ਖਾ ਦੇ ਝਗੜੇ। ਇੱਕ ਗੱਲ ਪਾਤਸ਼ਾਹ ਨੇ ਸਾਨੂੰ ਸਮਝਾਈ ਗੁਰਬਾਣੀ ਵਿੱਚ, ਉਹ ਸਮਝਾਈ ਇੱਕ ਪੰਡਤ ਨੂੰ ਲੈ ਕੇ, ਇੱਕ ਪੰਡਤ ਵੀਰ ਨੂੰ, ਵਿਦਵਾਨ ਨੂੰ ਲੈ ਕੇ। ਕਹਿੰਦਾ ਪੜ੍ਹ ਗਿਆ ਜ਼ਿਆਦਾ, ਅੱਖਰੀ ਗਿਆਨ ਹਾਸਲ ਹੋ ਗਿਆ ਬਹੁਤ, ਪਰ ਲੋਕਾਂ ਨਾਲ ਵਾਦ ਵਿਵਾਦ, ਲੜਾਈ ਲੋਕਾਂ ਨਾਲ, ਵੀ ਮੈਂ ਚੰਗਾ ਸਭ ਤੋਂ, ਮੇਰੇ ਵਰਗਾ ਕੋਈ ਨਹੀਂ, ਮੈਂ ਵਿਦਵਾਨ, ਮੈਂ ਸਿਆਣਾ। ਬਸ ਕਹਿੰਦੇ ਬਸ ਇਹਨਾਂ ਇਹਨਾਂ ਝਗੜਿਆਂ 'ਚ ਹੀ ਜੀਵਨ ਬਰਬਾਦ ਕਰਕੇ ਚਲੇ ਗਏ, ਇਹਨਾਂ ਝਗੜਿਆਂ ਵਿੱਚ ਹੀ ਜੀਵਨ ਬਰਬਾਦ ਬਰਬਾਦ ਕਰਕੇ ਚਲੇ ਗਿਆ। ਤੇ ਜਾਣ ਲੱਗੇ ਨੂੰ ਰੋਣਾ ਪਿਆ। ਜਿਹੜਾ ਅਸਲ ਗਿਆਨ ਸੀ, ਵਿਚਾਰ ਸੀ, ਆਕਾਰ ਤੋਂ ਉੱਪਰ ਉੱਠ ਕੇ ਉਹ ਦੱਸ ਨਹੀਂ ਸਕਿਆ ਕਿਸੇ ਨੂੰ, ਤੇ ਰੋ ਕੇ ਗਿਆ। ਪੰਡਤ ਰੋਵੇ ਗਿਆਨ ਗਵਾਏ। ਜਿੰਨਾ ਹਾਸਲ ਕੀਤਾ ਸੀ ਗਿਆਨ ਉਹ ਵੰਡ ਨਹੀਂ ਸਕਿਆ, ਰੋਣਾ ਪਿਆ। ਤੇ ਇਕੱਲਾ ਰੋਣਾ ਨਹੀਂ ਪਿਆ ਪਿਆਰੋ, ਨਾਮ ਦੇ ਵਿੱਚ ਅੱਗ ਬਹੁਤ ਜ਼ਿਆਦੀ ਹੈ, ਨਾਮ ਦੇ ਵਿੱਚ ਅੱਗ ਬਹੁਤ ਆ। ਅੱਗ ਦੇ ਨਾਲ ਤੜਫਣ ਲੱਗਾ, ਸੜਨ ਲੱਗਾ, ਭੁੱਜਣ ਲੱਗਾ ਅੰਦਰੋਂ, ਜਿੱਦਾਂ ਜੀਂਦਾ ਭੁੱਜਦਾ ਸੀ, ਮਰਨ ਤੋਂ ਬਾਅਦ ਵੀ ਤਾਂ ਅੱਗ ਵਿੱਚ ਭੁੱਜਣ ਲੱਗਾ। ਫਿਰ ਸੋਚਿਆ ਪਾਤਸ਼ਾਹ ਨੇ ਵੀ ਇਹ ਤਾਂ ਸਾਰੀ ਉਮਰ ਹੀ ਤੜਫਦਾ ਹੀ ਰਹੂਗਾ, ਇਸ ਨਾਮ ਦੀ ਅੱਗ ਦੇ ਰਾਹੀਂ ਸਾਰੀ ਉਮਰ ਤੜਫਦਾ ਰਹੂਗਾ ਇਹ। ਫਿਰ ਉਹਨੂੰ ਮੱਛ ਦੀ ਜੂਨ ਵਿੱਚ ਪਾਇਆ, ਮੱਛੀ ਭਾਵ ਉਹਦੀ ਜੂਨ ਵਿੱਚ ਪਾਇਆ। ਤੇ ਸ਼ੀਤਲ ਜਲ ਕੀ ਹੁੰਦਾ? ਸ਼ੀਤਲ ਠੰਡਾ। ਸਿਰਫ ਇਸੇ ਕਰਕੇ ਹੀ ਪਾਣੀ ਵਿੱਚ ਆ, ਪਾਣੀ ਤੋਂ ਬਾਹਰ ਕੱਢ ਦਿਓ ਤੜਫਣ ਲੱਗ ਜੂਗਾ, ਉਸੇ ਟਾਈਮ ਤੜਫਣ ਲੱਗ ਜੂ, ਪਾਣੀ ਤੋਂ ਬਾਹਰ ਕੱਢ ਦੇ। ਹੁਣ ਪਾਣੀ ਸੁੱਟ ਦਿਓ, ਉਹੀ ਮੱਛ ਜਿਹੜਾ ਸੀ ਬਾਹਰ ਤੜਫਦਾ ਸੀਗਾ, ਪਾਣੀ ਵਿੱਚ ਸ਼ਾਂਤ ਹੋ। ਕਿਉਂ? ਕਿ ਉਹ ਅੰਦਰ ਉਹ ਅੱਗ ਜਿਹੜੀ ਉਹ ਪਾਣੀ ਤੋਂ ਬਗੈਰ ਬੁਝ ਨਹੀਂ ਸਕਦੀ, ਉਹ ਠੰਡਕ ਮਿਲ ਨਹੀਂ ਸਕਦੀ। ਪਾਤਸ਼ਾਹ ਨੇ ਸਾਨੂੰ ਦੇਹ ਨਾਲੋਂ ਤੋੜ ਕੇ ਕਿੰਨੀ ਸੋਹਣੀ ਵਿਚਾਰ ਦੇ ਕੇ ਕਿਹਾ ਵੀ ਸਰੀਰ ਸਭ ਦਾ ਨਾਸਵਾਨ ਹੈ, ਸਰੀਰ ਦੇ ਨਾਲ ਜੁੜੇ ਰਹੋਗੇ ਤੇ ਜੰਮਦੇ ਰਹੋਗੇ, ਮਰਦੇ ਰਹੋਗੇ, ਭਾਵੇਂ ਜਿੰਨਾ ਮਰਜ਼ੀ ਨਾਮ ਜਪੀ ਜਾਓ, ਜੋ ਕੁਛ ਮਰਜ਼ੀ ਕਰੀ ਜਾਓ, ਜਿੰਨਾ ਚਿਰ ਵਿਚਾਰ ਦੇ ਨਾਲ ਨਾ ਜੁੜੋਗੇ ਓਨਾ ਚਿਰ ਭਲਾ ਨਹੀਂ ਹੋਣਾ। ਸਿੱਖੀ ਕੀ ਆ? ਆਪਾਂ ਵਿੱਚੇ ਵਿਚਾਰ ਪਿੱਛੇ ਕਰ ਚੁੱਕੇ ਹਾਂ। ਸਿੱਖੀ ਸਿੱਖਿਆ ਗੁਰ ਵਿਚਾਰ, ਸਰੀਰ ਦੀ ਗੱਲ ਨਹੀਂ ਕੀਤੀ ਉੱਥੇ। ਉਹ ਸਿੱਖਾ ਜੇ ਤੇਰੇ ਪੱਲੇ ਸਿੱਖੀ ਆ ਤੇ ਗੁਰੂ ਦੇ ਸ਼ਬਦ ਦੀ ਵਿਚਾਰ ਕਰ, ਗੁਰੂ ਦੀ ਦੇਹ ਗੁਰੂ ਦੀ ਦੇਹ ਵੱਲ ਨਾ ਵੇਖੀ ਜਾ। ਸਾਡਾ ਪੈਰੋ ਅੱਜ ਦਾ ਮਾਹੌਲ ਅੱਜ ਵੀ ਉਹੀ ਆ, ਅਸੀਂ ਰੋਜ਼ ਆਉਂਦੇ ਹਾਂ, ਗੁਰੂ ਦੇ ਦਰ ਤੇ ਮੱਥਾ ਟੇਕਿਆ, ਦੋ ਮਿੰਟ ਬੈਠੇ ਜਾਂ ਚਾਰ ਮਿੰਟ ਬੈਠੇ ਜਾਂ ਮੱਥਾ ਟੇਕਿਆ ਤੇ ਚਲੇ ਗਏ, ਬਸ ਇੱਥੋਂ ਤੱਕ ਸੀਮਤ ਹੈ ਅਸੀਂ। ਗੁਰੂ ਦੀ ਸ਼ਬਦੀ ਵਿਚਾਰ ਵਾਲੇ ਪਾਸੇ ਅੱਜ ਤੱਕ ਵੀ ਨਹੀਂ ਅਸੀਂ ਗਏ। ਕਥਾ ਕਹਾਣੀ ਜਿੰਨੀ ਮਰਜ਼ੀ ਕਰੀ ਜਾਈਏ ਅਸੀਂ, ਪਰ ਸਿੱਖੀ ਤੋਂ ਬਹੁਤ ਦੂਰ। ਸਿੱਖੀ ਦੇ ਲਾਗੇ ਤਾਂ ਹੀ ਆਵਾਂਗੇ, ਸਿੱਖ ਤਾਂ ਹੀ ਕਹਾਵਾਂਗੇ ਜੇ ਗੁਰੂ ਦੇ ਸ਼ਬਦੀ ਵਿਚਾਰ ਹੈ ਤਾਂ। ਜੇ ਗੁਰੂ ਦੇ ਸ਼ਬਦ ਵਿਚਾਰ ਨਹੀਂ ਤੇ ਕੋਈ ਸਿੱਖ ਨਹੀਂ। ਤੇ ਜਿਹੜੇ ਗੁਰੂ ਦੀ ਸ਼ਬਦ ਦੇ ਵਿਚਾਰ ਦੇ ਨਾਲ ਜੁੜ ਗਏ, ਉਹ ਨਾ ਸਿੱਖ ਹੁੰਦਿਆਂ ਵੀ ਸਿੱਖ ਸੀ। ਹੁਣ ਜਿੰਨੇ ਭਗਤ ਹੋਏ ਉਹਨਾਂ ਦੇ ਬ੍ਰਾਹਮਣ ਵੀਰ ਹੋਇਆ, ਉਹਨਾਂ ਦੇ ਵਾਲ ਕੇਸ ਹੈ ਹੀ ਨਹੀਂ ਸੀ, ਕੀ ਉਹ ਸਿੱਖ ਨਹੀਂ ਸੀ? ਉਹ ਸਿੱਖ ਸੀ ਅਸਲ, ਅਸੀਂ ਸਿੱਖ ਨਹੀਂ। ਅਸੀਂ ਜੇ ਇਕੱਲੇ ਵਾਲਾਂ ਕਰਕੇ ਦਾਅਵਾ ਕਰੀਏ ਵੀ ਅਸੀਂ ਸਿੱਖ ਹਾਂ, ਅਸੀਂ ਸਿੱਖ ਨਹੀਂ। ਸਿੱਖ ਸੀ ਉਹ ਵੀਰ, ਉਹ ਬ੍ਰਾਹਮਣ ਜਿਨ੍ਹਾਂ ਨੇ ਸ਼ਬਦੀ ਵਿਚਾਰ ਅੱਜ ਵੀ ਅਸੀਂ ਪੜ੍ਹ ਰਹੇ ਹਾਂ, ਜਿਨ੍ਹਾਂ ਨੂੰ ਅੱਜ ਵੀ ਅਸੀਂ ਪੂਜ ਰਹੇ ਹਾਂ। ਰਾਮਾਨੰਦ, ਪਰਮਾਨੰਦ, ਇਹ ਸਾਰੇ ਜਿੰਨੇ ਭਗਤ ਬ੍ਰਾਹਮਣ ਵੀਰ ਹੋਏ ਆ, ਭਗਤ ਹੋਏ ਆ, ਅਸਲੇ ਸਿੱਖ ਇਹ ਸੀਗੇ।
ਤੇ ਲੰਬੀ ਵਿਚਾਰ ਹੋ ਗਈ। ਪਾਤਸ਼ਾਹ ਕਿਰਪਾ ਕਰੇ। ਸਾਨੂੰ ਪਾਤਸ਼ਾਹ ਨੇ ਵਿੱਚ ਸਰੀਰ ਨਾਲੋਂ ਜੋੜ ਕੇ ਵਿਚਾਰ ਨਾਲ ਜੋੜਨ ਦਾ ਯਤਨ ਕੀਤਾ। ਜੁੜਦਾ ਨਾ ਜੁੜਦਾ ਹੁਣ ਸਾਡੀ ਮਰਜ਼ੀ ਦੀ ਗੱਲ ਹੈ। ਦੁੱਖਾਂ ਕਲੇਸ਼ਾਂ ਤੋਂ ਵਿਚਾਰ ਤੋਂ ਬਗੈਰ ਨਹੀਂ ਅਸੀਂ ਬਚ ਸਕਦੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਦੀਆਂ ਹੋਈਆਂ ਭੁੱਲਾਂ ਦੀ ਖਿਮਾ ਕਰਨੀ। ਆਓ ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਆਪਾਂ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।